ਹਾਂਜੀ, ਨਮੋ ਜੀ। ਕਈ ਬੱਚੇ ਬੱਚੀਆਂ ਦੇ ਸਵਾਲ ਸੀ ਕਿ ਭੈਣਾਂ ਦੇ ਸੀ ਵੀ ਸਾਡੇ ਨੇੜੇ ਤੇੜੇ ਕਾਲੀ ਮਾਤਾ ਦਾ ਮੰਦਰ ਹੈ ਨਹੀਂ। ਚਲੋ ਠੀਕ ਆ, ਕਈ ਦਿੱਕਤ ਪੈਂਦੀ ਹੈ ਕਈ ਵਾਰੀ। ਤੁਸੀਂ ਨਾ ਕਾਲੀ ਮਾਤਾ ਦੀ ਪ੍ਰਤਿਮਾ ਲੈ ਆਉਣੀ ਆ, ਮੂਰਤੀ ਲੈ ਆਉਣੀ ਆ, ਉਹਦੇ ਪਿਛਲੇ ਪਾਸੇ ਉਹ ਠੀਕਰੀਆਂ ਰੱਖ ਦਿਓ। ਰੱਖਣ ਤੋਂ ਬਾਅਦ ਜਿਵੇਂ ਤੁਹਾਨੂੰ ਕਿਹਾ ਸ਼ਾਮ ਨੂੰ ਜਲ ਪ੍ਰਵਾਹ ਕਰ ਜਾਂਦੀਆਂ। ਇਹ ਜਿੱਕਣ ਪਹਿਲਾਂ ਵੀਡੀਓ ਧਿਆਨ ਨਾਲ ਤੁਸੀਂ ਸੁਣੀ ਹੋਊ ਕੱਕਣ ਕੱਕਣ ਕਰਨਾ। ਹੁਣ ਤਾਂ ਸਿਰਫ ਤੁਹਾਨੂੰ ਮੈਂ ਇਹੀ ਦੱਸਣ ਲੱਗੀ ਆ ਵੀ ਤੁਸੀਂ ਕਾਲੀ ਮਾਤਾ ਦੀ ਮੂਰਤੀ ਲੈ ਆਓ, ਉਹਦੇ ਪਿਛਲੇ ਪਾਸੇ ਰੱਖ ਦਿਓ। ਫਿਰ ਇਹ ਮੂਰਤੀ ਕਿਸੇ ਵੀ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਸ਼ਹਿਰ ਤਾਂ ਲਵੇ ਲਾਉਣੇ ਹੁੰਦਾ ਹੀ, ਚਲੋ ਮੰਨਦੇ ਡੇਲੀ ਜਾਣਾ ਔਖਾ, ਤੁਸੀਂ ਇੱਕ ਦਿਨ ਤਾਂ ਜਾ ਸਕਦੇ ਹੋ। ਇਹ ਜਿਹੜੀ ਪ੍ਰਤਿਮਾ ਇਹ ਇੱਥੇ ਕਾਲੀ ਮਾਤਾ ਦੇ ਮੰਦਰ ਚਾੜ੍ਹਿਆ ਆਇਓ, ਨਾਲੇ ਜੋ ਵੀ ਹੋਰ ਕੋਈ ਸਮਾਨ ਹੋਊ, ਮਠਿਆਈ ਵਗੈਰਾ, ਮੱਥਾ ਤੁਸੀਂ ਸਰਧਾ ਭਾਵਨਾ ਨਾਲ ਉੱਥੇ ਟੇਕ ਆਇਓ। ਕਾਲੀ ਮਾਤਾ ਦਾ ਮੰਦਰ ਹਰ ਇੱਕ ਸ਼ਹਿਰ ਦੇ ਵਿੱਚ ਹੁੰਦਾ, ਉੱਥੇ ਜਾ ਕੇ ਤੁਸੀਂ ਇਹ ਪ੍ਰਤਿਮਾ ਵੀ ਉੱਥੇ ਸੰਪਰਕ ਕਰਿਆ, ਮਤਲਬ ਇਹਨੂੰ ਵੀ ਮੱਥਾ ਟੇਕ ਕੇ ਉੱਥੇ। ਘਰ ਤਾਂ ਆਪਾਂ ਰੱਖ ਨਹੀਂ ਸਕਦੇ ਨਾ ਜ਼ਿਆਦਾ ਚਿਰ, ਆਪਾਂ ਇੰਨੀ ਤੇ ਇੰਨੀ ਆਪਾਂ ਤੇ ਸੇਵਾ ਨਹੀਂ ਹੁੰਦੀ। ਠੀਕ ਆ ਜੀ, ਇਹ ਕੰਮ ਕਰ ਲਓ, ਘਰ ਹੀ ਕਰ ਲਓ ਜਿਨ੍ਹਾਂ ਦਾ ਮੰਦਰ ਨਹੀਂ ਨੇੜੇ ਤੇੜੇ ਹੈਗਾ ਕਾਲੀ ਮਾਤਾ ਦਾ। ਠੀਕ ਆ ਜੀ।